ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਅੱਜ ਵਾਲੀ ਜਿਹੜੀ ਵੀਡੀਓ ਹੈ ਉਹ ਹੈ ਜੀ ਸੈਂਤੀ ਜ਼ੀਰੋ ਚਾਰ, ਇਕਤਾਲੀ ਇਕਾਹਠ ਤੇ ਇਕਵੰਜਾ ਅਠੱਤਰ ਅਧਿਆਪਕਾਂ ਦੇ ਲਈ ਹੈ। ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਹਰ ਦਿਨ ਕੁਝ ਨਾ ਕੁਝ ਨਵਾਂ ਲੈ ਕੇ ਆਇਆ ਜਾਵੇ। ਸੋ ਪਿਛਲੀਆਂ ਵੀਡੀਓ ਦੇ ਵਿੱਚ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਆਪਣੇ ਮੈਸੇਜ ਕਮੈਂਟ ਕਰਕੇ ਤੁਸੀਂ ਜਿਹੜੀਆਂ ਤੁਹਾਡੇ ਵਿਚਾਰ ਹੁੰਦੇ ਆ, ਤੁਹਾਡੇ ਸੁਝਾਅ ਹੁੰਦੇ ਆ, ਉਹ ਦਿੰਦੇ ਰਹੋ। ਸੋ ਅੱਜ ਵਾਲੀ ਦੋਸਤੋ ਜਿਹੜੀ ਵੀਡੀਓ ਹੈਗੀ ਜੀ, ਉਹ ਤਿੰਨੋਂ ਮਾਸਟਰ ਕੇਡਰ ਦੇ ਲਈ ਹੈ ਕਿ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਵੀ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਦੇ ਬਹੁਤ ਸਾਰੇ ਅਧਿਆਪਕ ਨੇ ਜਿਨ੍ਹਾਂ ਦੀ ਅਜੇ ਤੱਕ ਡਾਇਰੈਕਟੋਰੇਟ ਵਾਲੀ ਸੈਲਰੀ ਨਹੀਂ ਹੈ, ਠੀਕ ਹੈ ਜੀ। ਸੋ ਇਸ ਦੇ ਨਾਲ ਹੀ ਜਿਹੜੇ ਇਕਤਾਲੀ ਇਕਾਹਠ ਮਾਸਟਰ ਕੇਡਰ ਦੇ ਅਧਿਆਪਕ ਸੀ, ਉਹਨਾਂ ਦੀ ਵੀ ਜਿਹੜੀਆਂ ਡਾਈਟ ਦੇ ਵਿੱਚ ਟ੍ਰੇਨਿੰਗਾਂ ਲੱਗੀਆਂ, ਟ੍ਰੇਨਿੰਗ ਤੋਂ ਲੈ ਕੇ ਸਕੂਲ ਵਿੱਚ ਜੁਆਇਨ ਕਰਨ ਤੱਕ ਬਹੁਤ ਸਾਰੇ ਅਜਿਹੇ ਅਧਿਆਪਕ ਨੇ ਜਿਨ੍ਹਾਂ ਦਾ ਅਜੇ ਤੱਕ ਦਾ ਉਹ ਬਕਾਇਆ ਵੀ ਉਹਨਾਂ ਨੂੰ ਨਹੀਂ ਮਿਲਿਆ। ਅਤੇ ਤੀਸਰਾ ਸੀ ਦੋਸਤੋ ਇਕਵੰਜਾ ਅਠੱਤਰ ਵਾਲੇ ਅਧਿਆਪਕ। ਜਿਸ ਤਰ੍ਹਾਂ ਕਿ ਦੇਖਿਆ ਕਿ ਪਿਛਲੇ ਕਾਫੀ ਲੰਮੇ ਸਮੇਂ ਬਾਅਦ ਜਿਹੜੇ ਇਕਵੰਜਾ ਅਠੱਤਰ ਦੇ ਅਧਿਆਪਕ ਨੇ, ਉਹਨਾਂ ਦੇ ਜਿਹੜੇ ਬਕਾਏ ਆ ਉਹ ਜਾਰੀ ਹੋਏ ਆ, ਠੀਕ ਹੈ ਜੀ। ਸੋ ਉਹ ਬਕਾਇਆ ਵੀ ਅਜੇ ਤੱਕ ਕਈ ਅਧਿਆਪਕਾਂ ਨੂੰ ਨਹੀਂ ਮਿਲਿਆ। ਸੋ ਉਹਨਾਂ ਤਿੰਨਾਂ ਦੇ ਬਕਾਏ ਜਿਹੜੇ ਉਹ ਵਿਭਾਗ ਵੱਲੋਂ ਜਾਰੀ ਕੀਤੇ ਗਏ ਹੈ, ਪਰ ਅਜੇ ਤੱਕ ਉਹਨਾਂ ਨੂੰ ਤੱਕ ਕਿਉਂ ਨਹੀਂ ਪਹੁੰਚੇ, ਹੁਣ ਕੀ ਜਿਹੜਾ ਉਹ ਸੂਚਨਾ ਵਿਭਾਗ ਵੱਲੋਂ ਦਿੱਤੀ ਗਈ ਆ, ਉਹ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਸੋ ਮਿਤੀ ਗਿਆਰਾਂ ਚਾਰ ਪੱਚੀ ਨੂੰ, ਉਸ ਤੋਂ ਬਾਅਦ ਅੱਠ ਸੱਤ ਪੱਚੀ ਰਾਹੀਂ ਲਿਖਿਆ ਗਿਆ ਕਿ ਦਫ਼ਤਰਾਂ ਵਿੱਚ ਚਾਲੂ ਵਿੱਤੀ ਸਾਲ ਦੌਰਾਨ ਇਕਵੰਜਾ ਅਠੱਤਰ, ਇਕਤਾਲੀ ਇਕਾਹਠ ਅਤੇ ਸੈਂਤੀ ਜ਼ੀਰੋ ਚਾਰ ਆਦਿ ਕੋਰਟ ਕੇਸਾਂ ਦੀ ਕੰਪਲਾਇੰਸ ਹਿੱਤ ਨਿੱਜੀ ਜਿਹੜੀ ਬਜਟ ਰਾਸ਼ੀ ਸੀ ਉਹ ਵਿਭਾਗ ਨੂੰ ਦੇ ਦਿੱਤੀ ਗਈ ਸੀ, ਪਰੰਤੂ ਬੜੇ ਦੁੱਖ ਦੀ ਗੱਲ ਹੈ ਕਿ ਦਫ਼ਤਰਾਂ ਵੱਲੋਂ ਇਸ ਨੂੰ ਗੰਭੀਰ ਨਹੀਂ ਲਿਆ ਗਿਆ, ਜਿਸ ਸਦਕਾ ਇਕਵੰਜਾ ਅਠੱਤਰ, ਇਕਤਾਲੀ ਇਕਾਹਠ ਅਤੇ ਸੈਂਤੀ ਜ਼ੀਰੋ ਚਾਰ ਦੇ ਕੋਰਟ ਕੇਸਾਂ ਨੂੰ ਕੰਪਲਾਇੰਸ ਕਰਨ ਹਿੱਤ ਬਜਟ ਜਿਹੜੀ ਰਾਸ਼ੀ ਹੈ ਅਦਾ ਕੀਤੀ ਗਈ ਸੀ, ਉਹ ਹੁਣ ਉਹਨੂੰ ਅਦਾ ਕਰਨ ਦੇ ਵਿੱਚ ਔਕੜਾਂ ਪੇਸ਼ ਆ ਰਹੀਆਂ, ਕਿਉਂਕਿ ਬਹੁਤ ਸਾਰੇ ਡੀ ਡੀ ਓ ਵੱਲੋਂ ਆਪਾਂ ਦੇਖਿਆ ਕਿ ਕਈ ਡੀ ਡੀ ਓਜ਼ ਅਜਿਹੇ ਹੁੰਦੇ ਦੋਸਤੋ, ਆਪਣੀ ਹਿੰਡ ਆਕੜ ਦੇ ਸਦਕਾ ਜਿਹੜੇ ਉਹ ਬਹੁਤ ਸਾਰੇ ਅਧਿਆਪਕਾਂ ਦਾ ਜਾਂ ਕਲੈਰੀਕਲ ਸਟਾਫ ਆਪਾਂ ਕਹਿ ਲਈਏ ਜੀ ਦੋਸਤੋ, ਹੈ ਨਾ, ਕਲਰਕ ਹੈ, ਉਹਨਾਂ ਦੇ ਬਿੱਲ ਨਹੀਂ ਬਣਾਉਂਦੇ, ਜਿਨ੍ਹਾਂ ਨੂੰ ਉਹਨਾਂ ਬਕਾਇਆ ਰਾਸ਼ੀ ਲੈਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਤਾਂ ਦੁੱਖ ਦੀ ਗੱਲ ਆ ਵੀ ਅਜੇ ਤੱਕ ਤਕਰੀਬਨ ਚਾਰ ਸਾਲ ਹੋ ਚੁੱਕੇ ਹੈ, ਪੰਜਵਾਂ ਸਾਲ ਫਰਵਰੀ ਵਿੱਚ ਹੋ ਜਾਣਾ ਸੈਂਤੀ ਜ਼ੀਰੋ ਚਾਰ ਨੂੰ, ਅਤੇ ਦੋ ਢਾਈ ਸਾਲ ਜਿਵੇਂ ਕਹਿ ਦਈਏ ਵੀ ਇਕਤਾਲੀ ਇਕਾਹਠ ਨੂੰ ਹੋ ਗਿਆ, ਇਕਵੰਜਾ ਅਠੱਤਰ ਦੇ ਦੇਖੋ ਕਿੰਨੇ ਦੀ ਪੁਰਾਣੀ ਭਰਤੀ ਹੈ, ਪਰ ਅਜੇ ਤੱਕ ਉਹਨਾਂ ਨੂੰ ਵਿਚਾਰਿਆਂ ਨੂੰ ਬਕਾਇਆ ਨਹੀਂ ਮਿਲਿਆ। ਸੋ ਬੜੇ ਦੁੱਖ ਦੀ ਗੱਲ ਹੈ। ਸੋ ਇਹੀ ਕਰਕੇ ਕਾਰਨ ਹੈ ਕਿ ਜਿਹੜੇ ਅਧਿਆਪਕ ਨੇ ਖੱਜਲ ਖੁਆਰ ਹੋ ਰਹੇ ਹੈ, ਕੋਰਟ ਕੇਸ ਲਾ ਰਹੇ ਹੈ ਜੀ, ਧਰਨੇ ਮੁਜ਼ਾਹਰੇ ਕਰ ਰਹੇ ਹੈ, ਪਰ ਫਿਰ ਵੀ ਅਧਿਆਪਕਾਂ ਦੀ ਨਹੀਂ ਸੁਣੀ ਜਾ ਰਹੀ। ਕਿਤੇ ਨਾ ਕਿਤੇ ਕਲਰਕ ਅਤੇ ਡੀ ਡੀ ਓ ਜਾਂ ਕਿਤੇ ਡੀ ਓ ਇਸ ਲਈ ਜ਼ਿੰਮੇਵਾਰ ਨੇ। ਸੋ ਆਪਾਂ ਇੱਕ ਸੈਂਤੀ ਜ਼ੀਰੋ ਚਾਰ ਦੀ ਆਪਾਂ ਕੱਲ੍ਹ ਵੀ ਥੋੜ੍ਹੀ ਜਿਹੀ ਗੱਲ ਕਰ ਲਈਏ, ਉਹ ਤੁਹਾਡੀ ਗੱਲ ਵਿੱਚ ਹੈ ਜੀ, ਕਿਉਂਕਿ ਜਿਹੜੀ ਮਾਨਸਾ ਡੀ ਓ, ਠੀਕ ਹੈ ਜੀ, ਮੈਡਮ ਡੀ ਓ ਨੇ, ਉਹ ਇਸ ਗੱਲ ਲਈ ਅਜੇ ਤੱਕ ਮੰਨ ਨਹੀਂ ਰਹੇ ਕਿ ਜਿਹੜੇ ਸੈਂਤੀ ਜ਼ੀਰੋ ਚਾਰ ਦੇ ਅਧਿਆਪਕ ਨੇ ਉਹਨਾਂ ਨੂੰ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਸੈਲਰੀ ਬਣਦੀ ਉਹ ਦਿੱਤੀ ਜਾਵੇ।
ਜਦਕਿ ਆਪਾਂ ਨੂੰ ਪਤਾ ਹੈ, ਆਪਾਂ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕੀਤੀ ਸੀ ਕਿ ਬਾਕੀ ਇੱਥੋਂ ਤੱਕ ਕਿ ਛਿਆਹਠ ਪੈਂਤੀ ਕੈਂਡੀਡੇਟਸ ਨੂੰ ਵੀ ਜਿਹੜੇ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਉਹ ਸੈਲਰੀ ਛਪੰਜਾ ਨੌ ਸੌ ਦੇ ਕਰੀਬ ਜਿਹੜੀ ਉਹ ਮਿਲ ਚੁੱਕੀ ਹੈ, ਅਤੇ ਜਿਹੜੇ ਮਾਸਟਰ ਕੇਡਰ ਸੈਂਤੀ ਜ਼ੀਰੋ ਚਾਰ ਅਧਿਆਪਕ ਨੇ, ਉਹਨਾਂ ਨੂੰ ਚੌਂਹਠ ਦੇ ਸਮਥਿੰਗ ਜਿਹੜੀ ਉਹ ਸੈਲਰੀ ਬਣਦੀ ਹੈ, ਉਹ ਉਹਨਾਂ ਦੇ ਖਾਤਿਆਂ ਵਿੱਚ ਪੈ ਚੁੱਕੀ ਹੈ। ਪਰ ਮਾਨਸਾ ਅਤੇ ਸੰਗਰੂਰ, ਇਹ ਦੋ ਜ਼ਿਲ੍ਹੇ ਇਸ ਤਰ੍ਹਾਂ ਦੇ, ਸ਼ਾਇਦ ਇੱਕ ਦੋ ਹੋਰ ਵੀ ਹੋਣਗੇ, ਜਿਹੜੇ ਉਹਨਾਂ ਅਧਿਆਪਕਾਂ ਦੀ ਸੈਲਰੀ ਬਣਾਉਣ ਲਈ ਅਜੇ ਵੀ ਆਨਾਕਾਨੀ ਕਰ ਰਹੇ ਡੀ ਡੀ ਓ ਅਤੇ ਡੀ ਓ ਮੈਡਮ। ਠੀਕ ਹੈ ਜੀ। ਸੋ ਫਿਲਹਾਲ ਦੋ ਦਿਨ ਦਾ ਸਮਾਂ ਉਹਨਾਂ ਵੱਲੋਂ ਲਿੱਤਾ ਗਿਆ ਸੀ। ਉਹ ਦੋ ਦਿਨਾਂ ਬਾਅਦ ਕੀ ਬਣਦੀ ਹੈ, ਬਾਰਾਂ ਤਰੀਕ ਨੂੰ ਜਿਹੜਾ ਕੋਰਟ ਕੇਸ ਦੀ ਸੁਣਵਾਈ ਹੈ, ਉਹਦੇ ਵਿੱਚ ਕੀ ਫੈਸਲਾ ਨਿਕਲ ਕੇ ਆਉਂਦਾ ਹੈ, ਇਹ ਤੁਹਾਨੂੰ ਜ਼ਰੂਰ ਆਪਾਂ ਜਿਹੜੀ ਅਪਡੇਟ ਦੇਵਾਂਗੇ। ਸੋ ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਇਸ ਪੱਤਰ ਵੱਲ। ਸੋ ਵਿਭਾਗ ਨੇ ਉਹਨਾਂ ਸਾਰੇ ਹੀ ਇਹਨਾਂ ਤਿੰਨੇ ਕੈਂਡੀਡੇਟਸ ਨੇ ਜਿਹੜੇ ਇਕਵੰਜਾ ਅਠੱਤਰ, ਇਕਤਾਲੀ ਇਕਾਹਠ ਅਤੇ ਸੈਂਤੀ ਜ਼ੀਰੋ ਚਾਰ ਦੇ ਕੇਸਾਂ ਨੂੰ ਕੰਪਾਈਲ ਕਰਕੇ ਭੇਜਿਆ ਗਿਆ। ਇਸ ਕਰਕੇ ਉਹਨਾਂ ਨੂੰ ਵਿਭਾਗ ਨੂੰ ਸਖਤ ਹਦਾਇਤ ਦਿੱਤੀ ਗਈ ਹੈ ਕਿ ਖਜ਼ਾਨਾ ਅਫਸਰਾਂ ਨੂੰ ਕੋਰਟ ਕੇਸ ਦੀ ਅਦਾਇਗੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਇਹਨਾਂ ਅਦਾਇਗੀਆਂ ਦਾ ਕੰਮ ਲਗਭਗ ਪੂਰਾ ਹੋ ਚੁੱਕਾ ਹੈ। ਠੀਕ ਹੈ ਜੀ। ਭਾਵ ਵਿਭਾਗ ਵੱਲੋਂ ਇਹਨਾਂ ਨੂੰ ਅਦਾਇਗੀਆਂ ਕਰ ਦਿੱਤੀਆਂ। ਸੋ ਪਰ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੇ ਹੈਗੇ ਡੀ ਓ ਜਾਂ ਡੀ ਡੀ ਓਜ਼ ਨੇ, ਉਹ ਇਹਨਾਂ ਨੂੰ ਚੀਜ਼ਾਂ ਨੂੰ ਦਫ਼ਤਰਾਂ ਤੱਕ, ਆਪਾਂ ਸੌਰੀ ਕਹਿ ਦਈਏ ਵੀ ਅਧਿਆਪਕਾਂ ਤੱਕ ਇਹਨਾਂ ਨੂੰ ਨਹੀਂ ਦੇ ਰਹੇ। ਸੋ ਉਸ ਤੋਂ ਬਾਅਦ ਹੁਣ ਵਿਭਾਗ ਵੱਲੋਂ ਸੱਤ ਅਗਸਤ ਦੋ ਹਜ਼ਾਰ ਤੱਕ ਸੂਚਨਾ ਹਰ ਹਾਲਤ ਵਿੱਚ ਗੂਗਲ ਸਪਰੈਡਸ਼ੀਟ ਭਰ ਕੇ ਜਿਹੜੀ ਯਕੀਨੀ ਬਣਾਈ ਜਾਣੀ ਹੈ। ਭਾਵ ਉਹਨਾਂ ਤੋਂ ਸੱਤ ਤਰੀਕ ਤੱਕ ਦਾ ਜਿਹੜਾ ਸਮਾਂ, ਸੱਤ ਅਗਸਤ ਦਾ ਦੋਸਤੋ, ਅੱਜ ਜਿਵੇਂ ਕਹਿ ਦਈਏ ਵੀ ਛੇ ਅਗਸਤ ਹੋ ਚੁੱਕਿਆ। ਠੀਕ ਹੈ ਜੀ। ਸੱਤ ਅਗਸਤ ਤੱਕ ਉਹਨਾਂ ਵੱਲੋਂ ਡਾਟਾ ਮੰਗਿਆ ਗਿਆ ਕਿ ਤੁਸੀਂ ਆਪਣਾ ਡਾਟਾ ਤਿਆਰ ਕਰਕੇ ਦਿਓ ਕਿ ਜਿਹੜੇ ਤੁਹਾਡੇ ਜਿੰਨੇ ਵੀ ਤੁਹਾਡੇ ਅੰਦਰ ਆਉਂਦੇ ਆ ਇਕਤਾਲੀ ਇਕਾਹਠ, ਸੈਂਤੀ ਜ਼ੀਰੋ ਚਾਰ ਜਾਂ ਇਕਵੰਜਾ ਅਠੱਤਰ, ਕਿ ਉਹਨਾਂ ਦਾ ਜਿਹੜੇ ਪੈਸੇ ਬਣਦੇ ਆ, ਬਕਾਇਆ ਬਣਦਾ ਹੈ, ਠੀਕ ਹੈ ਜੀ, ਕੀ ਉਹ ਉਹਨਾਂ ਨੂੰ ਪੇ ਹੋ ਚੁੱਕਿਆ ਜਾਂ ਨਹੀਂ। ਠੀਕ ਹੈ ਜੀ। ਸੱਤ ਤਰੀਕ ਤੱਕ ਦਾ ਜਿਹੜਾ ਸਮਾਂ ਉਹ ਮੰਗਿਆ ਗਿਆ। ਉਪਰੋਕਤ ਤੋਂ ਇਲਾਵਾ ਆਪ ਤੱਕ ਲਿਖ ਲਿਆ ਜਾਂਦਾ ਕਿ ਜ਼ਿਲ੍ਹਿਆਂ ਦੇ ਅਧੀਨ ਆਉਂਦੇ ਐਸ ਐਸ ਵੱਲੋਂ ਸਰਟੀਫਿਕੇਟ ਲਿਖਤੀ ਰੂਪ ਵਿੱਚ ਲੈਣਾ ਯਕੀਨੀ ਬਣਾਇਆ ਜਾਵੇ। ਆਪ ਦੇ ਸਕੂਲਾਂ ਵਿੱਚ ਕੋਰਟ ਕੇਸ ਇਕਵੰਜਾ ਅਠੱਤਰ, ਇਕਤਾਲੀ ਇਕਾਹਠ ਤੇ ਸੈਂਤੀ ਜ਼ੀਰੋ ਅਧੀਨ ਕੰਪਾਈਲ ਦੀ ਪਾਲਣਾ ਹਿੱਤ ਸੰਬੰਧਿਤ ਪਟੀਸ਼ਨਾਂ ਨੂੰ ਏਰੀਅਰ ਸੰਬੰਧੀ ਅਦਾਇਗੀ ਕਰ ਦਿੱਤੀ ਗਈ ਹੈ ਅਤੇ ਕੋਈ ਵੀ ਅਦਾਇਗੀ ਪੈਂਡਿੰਗ ਨਹੀਂ ਹੈ ਅਤੇ ਨਾ ਹੀ ਕੋਈ ਵਾਧੂ ਬਜਟ ਦੀ ਰਾਸ਼ੀ ਲੋੜੀਂਦੀ ਹੈ। ਇਹ ਸਰਟੀਫਿਕੇਟ ਆਪਦੇ ਦਫ਼ਤਰ ਵੱਲੋਂ ਇਸ ਦਫ਼ਤਰ ਦੀ ਈਮੇਲ ਰਾਹੀਂ ਭੇਜਿਆ ਜਾਵੇ ਅਤੇ ਗੂਗਲ ਸਪਰੈਡਸ਼ੀਟ ਵਿੱਚ ਵੱਖਰੇ ਤੌਰ 'ਤੇ ਸਪਸ਼ਟ ਕੀਤਾ ਜਾਵੇ ਕਿ ਸਰਟੀਫਿਕੇਟ ਦੀ ਕਾਪੀ ਮੇਲ 'ਤੇ ਭੇਜ ਦਿੱਤੀ ਗਈ। ਸੋ ਦੋਸਤੋ, ਕੋਰਟ ਵੱਲੋਂ ਸਖਤ ਹਦਾਇਤ ਜਿਹੜੀ ਉਹ ਹੋ ਚੁੱਕੀ ਹੈ ਇਹਨਾਂ ਵੱਲੋਂ। ਠੀਕ ਹੈ ਜੀ। ਹੁਣ ਇਹ ਇਹ ਜਿਵੇਂ ਕਹਿੰਦੇ ਵੀ ਜੀ ਡੀ ਓ ਦਾ ਕਲਰਕ ਕੀ ਕਰਦੇ ਆ, ਕੀ ਬਕਾਇਆ ਰਾਸ਼ੀ ਉਹਨਾਂ ਨੂੰ ਪਾਉਂਦੇ ਆ ਜਾਂ ਨਹੀਂ ਪਾਉਂਦੇ। ਠੀਕ ਹੈ ਜੀ। ਸੋ ਇਹ ਆਉਣ ਵਾਲੇ ਦਿਨਾਂ 'ਚ ਦੇਖਿਆ ਜਾ ਸਕਦਾ। ਸੋ ਇਹ ਥੋੜ੍ਹਾ ਕਲੀਅਰ ਨਹੀਂ ਹੈ। ਸੇਮ ਉਹੀ ਜਿਹੜਾ ਲੈਟਰ ਹੋਇਆ ਕੀਤਾ ਗਿਆ ਜੀ, ਇਕਵੰਜਾ ਅਠੱਤਰ, ਇਕਤਾਲੀ ਇਕਾਹਠ ਅਤੇ ਛਿਆਹਠ ਸੌਰੀ ਸੈਂਤੀ ਜ਼ੀਰੋ ਚਾਰ ਦੇ ਜਿਹੜੇ ਕਰਮਚਾਰੀ ਹੈ, ਉਹਨਾਂ ਨੂੰ ਜਿਹੜਾ ਹੈਗਾ ਛੇ ਤਰੀਕ ਤੱਕ ਦੋ ਵਜੇ ਤੱਕ ਇਹ ਮੁਕੰਮਲ ਕਰਨੀ ਸੀਗੀ। ਉਹਨਾਂ ਨੂੰ ਜਿਹੜੇ ਬਕਾਏ ਉਹ ਉਹਨਾਂ ਦੇ ਜਾਰੀ ਕੀਤੇ ਜਾਣੇ। ਠੀਕ ਹੈ ਜੀ। ਸੋ ਜੇ ਰਹੀ ਗੱਲ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਦੀ, ਮਾਨਸਾ ਜ਼ਿਲ੍ਹੇ ਦੀ ਗੱਲ ਜਾਂ ਸੰਗਰੂਰ ਦੀ, ਜਾਂ ਜਿਹੜੇ ਕੇਸ ਪੈਂਡਿੰਗ ਰਹਿ ਗਏ ਅਜੇ ਪਟੀਸ਼ਨਰ, ਉਹਨਾਂ ਨੂੰ ਛਿਆਲੀ ਅੱਠ ਸੌ ਦੇ ਨਾਲ ਉਹਨਾਂ ਦੀ ਸੈਲਰੀ ਨਹੀਂ ਬਣੀ, ਜਾਂ ਪੰਜਵੇਂ ਪੇ ਸਕੇਲ ਦੇ ਨਾਲ ਬਹੁਤੇ ਕੀ ਹੋਇਆ ਦੋਸਤੋ, ਪੰਜਵੇਂ ਪੇ ਸਕੇਲ ਦੇ ਨਾਲ ਜਿਹੜੇ ਡੀ ਡੀ ਓ ਵੱਲੋਂ ਉਹ ਤਨਖਾਹ ਜ਼ਬਰਦਸਤੀ ਜਿਹੜੀ ਉਹ ਬਣਾਈ ਗਈ ਹੈ। ਠੀਕ ਹੈ ਜੀ। ਸੋ ਫਿਲਹਾਲ ਇਹ ਬਾਰਾਂ ਤਰੀਕ ਨੂੰ ਕੇਸ ਦੀ ਸੁਣਵਾਈ ਹੈ, ਉਸ ਦੇ ਵਿੱਚ ਕੀ ਫੈਸਲਾ ਹੁੰਦਾ ਹੈ, ਉਹ ਆਪਾਂ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ। ਸੋ ਕਿਰਪਾ ਕਰਕੇ ਇੱਕ ਲਾਈਕ, ਸ਼ੇਅਰ, ਜੇਕਰ ਤੁਹਾਨੂੰ ਲੱਗਦਾ ਵੀ ਵਾਕਈ ਸ਼ੇਅਰ ਕਰਨ ਵਾਲੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਹੀਂ ਇੱਕ ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਆਪਣਾ ਸੁਝਾਅ, ਆਪਣੇ ਵਿਚਾਰ ਜ਼ਰੂਰ ਦਿਆ ਕਰੋ, ਠੀਕ ਹੈ ਜੀ, ਕਿਉਂਕਿ ਜਿਹਦੇ ਨਾਲ ਤੁਹਾਨੂੰ ਸਾਨੂੰ ਕੁਛ ਬੜਾ ਕੁਛ ਸਿੱਖਣ ਨੂੰ ਮਿਲਦਾ ਹੈ ਕਿ ਵਾਕਈ ਅਧਿਆਪਕ ਕਿਸ ਚੀਜ਼ ਦੀ ਮੰਗ ਕਰ ਰਹੇ ਜਾਂ ਕੀ ਚੱਲ ਰਿਹਾ, ਠੀਕ ਹੈ ਜੀ। ਤੁਸੀਂ ਕੀ ਚਾਹੁੰਦੇ ਜਾਂ ਆਪਾਂ ਕਿਸ ਸੁਝਾਅ ਦੇ ਤੌਰ 'ਤੇ ਹੋ ਸਕਦਾ ਆਪਾਂ ਆਪਣੇ ਆਪ ਨੂੰ ਹੋਰ ਵੀ ਬੈਟਰ ਕਰ ਸਕੀਏ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।